ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਦੋਸਤੋ ਤਿੰਨ ਤੋਂ ਚਾਰ ਨਗ ਦਿਖਾ ਦਾਂਗੇ, ਠੀਕ ਆ, ਜਿਨ੍ਹਾਂ ਦੇ ਵਿੱਚ ਇੱਕ ਵੈੜ, ਇੱਕ ਬੂਰੀ ਜਿਹੜੀ ਦੋਸਤੋ ਬੂਰੀ ਨੀਲੀ ਔਸਰ ਝੋਟੀ ਦਿਖਾ ਦਾਂਗੇ ਤੇ ਇੱਕ ਹਰਿਆਣੇ ਦੀ ਜਿਹੜੀ ਦੋਸਤੋ ਬਿਲਕੁਲ ਘਰ ਦੀ ਬਰੀਡ ਵੀਰ ਹਰਵੇਲ ਸਿੰਘ ਨੇ ਬਿਲਕੁਲ ਸਾਂਭੀ ਸੀ, ਠੀਕ ਆ ਜੀ, ਉਹ ਪ੍ਰੋਪਰ ਦਿਖਾ ਦਾਂਗੇ ਕੀ ਥੱਲੇ ਡਿਟੇਲ ਆ, ਕੀ ਇਨਫੋਰਮੇਸ਼ਨ ਆ।
ਇੱਕ ਹਰਿਆਣੇ ਦੀ ਝੋਟੀ।
ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਪਿੰਡ ਆਪਣੀ ਅੱਜ ਜਿਹੜੀ ਦੋਸਤੋ ਖਾਸ ਵੀ ਜਿਹੜਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਿੰਨ ਚਾ ਤਿੰਨ ਤੋਂ ਚਾਰ ਨਗ ਹੀ ਦਿਖਾਵਾਂਗੇ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ। ਸੋ ਜਿਸ ਵੀ ਵੀਰ ਨੂੰ ਪਸ਼ੂ ਪਸੰਦ ਆਊਗਾ, ਆਪਦੀ ਤਸੱਲੀ ਕਰਕੇ ਨਰਕ ਪਰਖ ਕਰਕੇ ਤੁਸੀਂ ਐਨੀਮਲ ਪਸ਼ੂ ਖਰੀਦ ਸਕਦੇ ਜੀ। ਆਜੋ ਕਰਦੇ ਹਾਂ ਗੱਲਬਾਤ। ਹਰਵੇਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ, ਕਿਰਪਾ ਵਾਹਿਗੁਰੂ ਜੀ।
ਅੱਛਾ ਹਰਵੇਲ, ਅੱਜ ਕਿੰਨੇ ਕੁ ਪਸ਼ੂ ਆਪਣੇ ਕੋਲ? ਚਾਰ ਜਿਹੜੇ ਨਗ।
ਸੰਧੂ ਸਾਹਿਬ, ਨਗ ਤਾਂ ਆਪਣੇ ਕੋਲ ਸੱਤ ਨੇ, ਓਵਰਆਲ ਆਪਾਂ ਇਹਨਾਂ ਤਿੰਨਾਂ ਨੂੰ ਕਵਰ ਕਰਾਂਗੇ।
ਅੱਛਾ ਜੀ, ਠੀਕ ਹੈ ਜੀ,
ਹਾਂ, ਉਹ ਸੂਈਆਂ ਮੱਝਾਂ ਉਹ ਵੀ ਹੈਗੀਆਂ ਵਾ, ਗਾਂ ਸੂਈ ਇਹ ਵੀ ਹੈਗੀ ਆ, ਪਰ ਇਹ ਤਿੰਨਾਂ ਨੂੰ ਆਪਾਂ ਜਿਹੜਾ ਇਹਦੇ 'ਚ ਵੀਡੀਓ 'ਚ ਦਿਖਾਵਾਂਗੇ।
ਹਾਂ ਠੀਕ ਹੈ ਜੀ। ਬਾਕੀ ਦੋਸਤੋ ਪੂਰੀ ਇਨਫੋਰਮੇਸ਼ਨ ਇੱਕ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਕਵਰ ਕਰ ਦਿੱਤੀ ਆ, ਪੰਜ ਚਾਰ ਨਗ ਦਿਖਾਤੇ ਆ। ਸੋ ਇਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ, ਜਿਨ੍ਹਾਂ ਦੇ ਵਿੱਚੋਂ ਕੋਈ ਦੋ ਤੋਂ ਤਿੰਨ ਨਗ ਜਿਹੜੇ ਨੀਲੀ ਰਾਵੀ ਤੇ ਨੀਲੀ ਦੀਆਂ ਝੋਟੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸੂਈਆਂ ਨੇ, ਬੌਲੇ ਤੇ ਆ, ਦੁੱਧ ਤੇ ਆ, ਚੱਲ ਰਹੀਆਂ, ਠੀਕ ਹੈ ਜੀ। ਸੋ ਇਹਨਾਂ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਜੇ। ਪਰ ਜਿਹੜੀ ਦੋਸਤੋ ਇਸ ਵੀਡੀਓ ਦੇ ਵਿੱਚ ਕਵਰੇਜ ਆਪਾਂ ਕਰਾਂਗੇ, ਉਹ ਤਿੰਨ ਕੁ ਪਸ਼ੂ ਦਿਖਾਵਾਂਗੇ ਤੁਹਾਨੂੰ, ਠੀਕ ਆ। ਤੇ ਆਹ ਵੇਖੋ ਜੀ, ਆਹ ਵੀ ਆਪਣੇ ਕੋਲ ਪਸ਼ੂ ਵਿਕਾਊ ਹੈ ਜੀ।
ਇਹ ਵੀ ਸਾਰੇ ਵਿਕਾਊ ਆ ਸੰਧੂ ਸਾਹਿਬ,
ਆਹ ਲਓ ਜੀ, ਨੀਲੀ ਰਾਵੀ ਦੀਆਂ ਜਿਹੜੀਆਂ ਦੋਸਤੋ ਇਹ ਝੋਟੀਆਂ ਨੇ, ਇਹ ਤਾਜ਼ੀਆਂ ਸੂਈਆਂ ਜੀ, ਤਾਜ਼ੀਆਂ ਸੂਈਆਂ ਨੇ ਦੋਸਤੋ।
ਤਾਜ਼ੀਆਂ ਸੂਈਆਂ ਬਿਲਕੁਲ।
ਇਹਨਾਂ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਥੋੜ੍ਹੇ ਥੋੜ੍ਹੇ ਦਿਨਾਂ ਦੀਆਂ ਸੂਈਆਂ, ਠੀਕ ਹੈ ਜੀ, ਮਗਰ ਬੱਚੇ ਆ। ਪੂਰੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਇੱਕ ਵੱਖਰੀ ਵੀਡੀਓ ਦੇ ਵਿੱਚ ਦੇ ਦਿੱਤੀ ਹੈ। ਤੇ ਆਹ ਵੀ ਜਿਹੜੀ ਦੋਸਤੋ ਝੋਟੀ ਸੂਈ ਆ, ਦਸ ਕਿਲੋ, ਗਿਆਰਾਂ ਕਿਲੋ, ਦਸ ਕਿਲੋ ਦੁੱਧ ਹਾਜ਼ਰ ਆ, ਠੀਕ ਆ ਜੀ।
ਇਹ ਗਾਂ ਸੂਈ ਆ।
ਤੇ ਆਹ ਜਿਹੜੀ ਗਾਂ ਵੀ ਬਿਲਕੁਲ ਵੀਰ ਦੇ ਕੋਲੇ ਵਿਕਾਊ ਆ, ਕੋਈ ਤਿੰਨਾਂ ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ, ਠੀਕ ਆ। ਤੇ ਚੰਗੇ ਬੌਲੇ ਤੇ ਹੁਣ ਚੱਲਣ ਡਈ, ਨੌ ਦਸ ਨੌ ਕਿਲੋ ਜਿਹੜਾ ਬੌਲਾ ਹੁਣ ਚੱਲਦਾ ਪਿਆ ਜੀ। ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ, ਠੀਕ ਆ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਦੋਸਤੋ, ਜਿਹੜੇ ਤੁਹਾਨੂੰ ਤਿੰਨ ਨਗ ਆ ਦਿਖਾਉਣੇ ਆ। ਹਰਵੇਲ ਭਾਈ, ਸਭ ਤੋਂ ਪਹਿਲਾਂ ਝੋਟੀ ਤੋਂ ਸਟਾਰਟ ਕਰੀਏ, ਵੱਡੀ ਤੋਂ।
ਸੰਧੂ ਸਾਹਿਬ, ਇਹ ਝੋਟੀ ਆਪਣੇ ਕੋਲੇ ਘਰ ਦੀ ਪਾਲੀ ਆਪਾਂ ਝੋਟੀ।
ਹਾਂ, ਅੱਛਾ ਜੀ, ਅੱਛਾ ਜੀ,
ਇਹ ਆਪਾਂ ਰਾਜਸਥਾਨ ਤੋਂ ਮੱਝ ਲੈ ਕੇ ਆਏ ਸੀਗੇ, ਉਹਦੇ ਪਿੱਛੇ ਆਈ ਸੀਗੀ।
ਹਾਂਜੀ, ਅੱਛਾ ਜੀ,
ਤਾਂ ਸੰਧੂ ਸਾਹਿਬ, ਇਹਨੇ ਦੂਜੇ ਸੂਏ ਹੁਣ ਸੂਣਾ ਸੀਗਾ।
ਅੱਛਾ,
ਸਾਢੇ ਅੱਠ ਮਹੀਨੇ ਦਾ ਇਹਨੇ ਅਠਾਈ ਸਤੰਬਰ ਨੂੰ ਇਸੇ ਨੂੰ ਹੀ ਜਿਹੜਾ ਇਹਨੇ ਬੱਚਾ ਸੁੱਟਤਾ।
ਹਾਂ, ਅੱਛਾ ਜੀ,
ਤਾਂ ਕਰੀਬ ਹੁਣ ਜਿਹੜਾ ਇਹ ਧਾਰੀ ਪੈ ਗਈ ਆ, ਜਿਹੜਾ ਮੈਲੇ ਤੇ ਚੱਲਣ ਦਈ ਆ, ਜੋਰ ਜਾਰ ਇਹਨੇ ਪ੍ਰੋਪਰ ਪਾਤੀ ਸੀ।
ਹਾਂਜੀ, ਹਾਂ
ਦਵਾਈ ਦੂਈ ਜਿਹੜੀ ਆਪਾਂ ਕਰਾਉਣੀ ਹੁੰਦੀ ਆ, ਅੰਦਰ ਭਰਾਉਣੀ ਹੁੰਦੀ, ਜਦੋਂ ਕੱਚਾ ਬੱਚਾ ਪਸ਼ੂ ਸੁੱਟ ਦਿੰਦਾ ਤਾਂ ਤਕਰੀਬਨ ਜਿਹੜਾ ਟ੍ਰੀਟਮੈਂਟ ਦੀ ਥੋੜ੍ਹੀ ਬਹੁਤੀ ਜ਼ਰੂਰਤ ਹੁੰਦੀ ਆ, ਉਹ ਪ੍ਰੋਪਰ ਇਹਦਾ ਜਿਹੜਾ ਟ੍ਰੀਟਮੈਂਟ ਹੋ ਗਿਆ ਵਾ।
ਹਾਂ ਹਾਂ। ਅੱਛਾ, ਦੂਜੇ ਸੂਬੇ ਸੂਈ ਸੀ ਇਹ?
ਤੇ ਦੂਜੇ ਸੂਏ ਸੂਣਾ ਸੀਗਾ ਤੇ ਅੱਜ ਕਰੀਬ ਇਹਨੂੰ ਦਸ ਕੁ ਦਿਨ ਹੋ ਗਏ ਆ ਜਿਹੜਾ ਬੱਚਾ ਸੁੱਟੇ ਨੂੰ।
ਅੱਛਾ ਜੀ, ਹਾਂ, ਠੀਕ ਆ ਜੀ।
ਹੁਣ ਇਹਦੇ ਥੱਲੇ ਕੋਈ ਪੰਜ ਛੇ ਲੀਟਰ ਹੈਗਾ, ਤਾਂ ਸੰਧੂ ਸਾਹਿਬ ਤੇਰਾਂ ਚੌਦਾਂ ਤੇ ਆਰਾਮ ਨਾਲ ਚੱਲੂਗੀ। ਜਿਵੇਂ ਜਿਵੇਂ ਇਹਦਾ ਟਾਈਮ ਪੂਰਾ ਹੁੰਦਾ ਜਾਊਗਾ, ਜਿਹੜਾ ਡੇਢ ਮਹੀਨਾ ਬਾਕੀ ਸੀਗਾ ਇਹਦਾ,
ਲਓ ਜੀ, ਠੀਕ ਆ। ਹੁਣ ਕਿੰਨਾ, ਪੰਜ ਛੇ ਕਿਲੋ ਆ?
ਪੰਜ ਛੇ ਕਿਲੋ ਆ।
ਲਓ ਜੀ, ਹਾਈਟ ਕੱਦ ਜਿਹੜਾ ਦੋਸਤੋ ਫੁੱਲ ਵੱਡੀ ਆ, ਵੀ ਕੋਈ ਵਾਰ-ਵਾਰ ਜ਼ਿਕਰ ਨਹੀਂ ਆਪਾਂ ਨੂੰ ਕਰਨ ਦੀ ਲੋੜ ਵੀ ਵੱਡੀ ਆ। ਕੱਦ ਕਾਠ ਜਿਹੜਾ ਫੁੱਲ ਉੱਚੀ ਕੱਦ ਕਾਠ ਦੀ ਆ, ਠੀਕ ਆ। ਵੇਲ ਵੀ ਚੰਗੀ ਆ, ਲੰਬਾਈ ਬਹੁਤ ਜ਼ਿਆਦੀ ਆ, ਉਚਾਈ ਬਹੁਤ ਜ਼ਿਆਦੀ ਹੈ ਝੋਟੀ ਦੀ, ਠੀਕ ਆ। ਸੋ ਦੂਜਾ ਸੂਆ ਵੀਰਾਂ ਦਾ ਵੀ ਸੂਣਾ ਸੀਗਾ, ਅੱਠਾਂ ਮਹੀਨਿਆਂ ਦੀ ਨੇ ਜਿਹੜਾ ਗੱਭ ਸੁੱਟਤਾ ਸੀਗਾ, ਫਲ ਸੁੱਟਤਾ ਸੀਗਾ। ਫਿਲਹਾਲ ਪੂਰਾ ਟਰੀਟਮੈਂਟ ਕਰਾਉਣ ਤੋਂ ਬਾਅਦ ਫਿਰ ਵੀ ਜਿਹੜਾ ਦੋਸਤੋ ਪੰਜ ਕਿਲੋ ਤੋਂ ਪਲੱਸ ਜਿਹੜਾ ਹੁਣ ਦੁੱਧ ਚੱਲ ਰਹੀ ਹੈ, ਠੀਕ ਆ।
ਬਾਕੀ ਸੰਧੂ ਸਾਹਿਬ ਜਿਵੇਂ ਜਿਵੇਂ ਇਹਦਾ ਟਾਈਮ ਪੂਰਾ ਹੋ ਗਿਆ ਦਸ ਮਹੀਨੇ ਵਾਲਾ, ਤਾਂ ਆਪਣੇ ਆਪ ਦੇ ਦੁੱਧ ਲੈਵਲ ਤੇ ਆ ਜਾਊਗੀ।
ਹਾਂ, ਅੱਛਾ ਜੀ,
ਬਾਕੀ ਸੰਧੂ ਸਾਹਿਬ ਹਾਈਟ ਬਿਲਕੁਲ ਵੇਖੋ ਤੁਸੀਂ ਇੱਕ ਘੋੜਿਆਂ ਵਾਂਗੂ
ਹਾਂ, ਛਿਆਹਠ ਇੰਚ ਹੈ।
ਛਿਆਹਠ ਇੰਚ
ਆਹ ਲਓ ਜੀ, ਹਾਈਟ ਜਿਹੜੀ ਆ ਦੋਸਤੋ ਪੂਰੀ ਰਿਕਾਰਡ ਤੋੜਾ, ਹਾਈਟ ਬਹੁਤ ਉੱਚੀ ਆ ਇਸ ਝੋਟੀ ਦੀ। ਬਾਕੀ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਆਹ ਦੇਖੋ, ਛੋਟਾ ਜਿਹਾ ਸਿੰਗ ਆ।
ਚੰਗੀ ਸਿੰਗੀ ਲੱਗੀ ਆ।
ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ। ਬਾਕੀ ਕਿਸੇ ਪਸ਼ੂ ਦਾ ਜਿਹੜਾ ਦੋਸਤੋ ਪਤਾ ਨਹੀਂ ਲੱਗਦਾ ਗਾ ਸੀਗਾ ਜੇ ਕੋਈ ਐਮਰਜੈਂਸੀ ਤੇ।
ਇਹ ਨਹੀਂ ਸੰਧੂ ਸਾਹਿਬ ਪਤਾ ਲੱਗਦਾ ਕਈ ਵਾਰ, ਚੰਗਾ ਪਿੱਠ ਪੁੜਾ, ਚੰਗੀ ਹਾਈਟ ਆ।
ਹਾਂ, ਪਿੱਠ ਪੁੜ ਦੀ ਚੰਗੀ ਆ, ਚੌੜਾ ਪਿੱਠ ਪੁੜਾ ਤੇ ਹਾਈਟ ਕੱਦ ਵੱਡਾ, ਠੀਕ ਆ। ਪਤਲੇ ਪਿੰਡੇ ਦੀ ਆ, ਬਾਕੀ ਥਣ ਥੁਣ ਦੀ ਆ ਕੁਆਲਿਟੀ ਆ, ਠੀਕ ਆ। ਸੋ ਪੰਜ ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਹਾਜ਼ਰ ਆ।
ਬਾਕੀ ਸੰਧੂ ਸਾਹਿਬ ਇਹਨੂੰ ਲੇਟੀ ਲੂਟੀ ਜਿੱਦਾਂ ਵੀ ਪਾ ਕੇ ਤਾਂ ਜਿਹੜਾ ਦੁੱਧ ਲੈਵਲ ਤੇ ਆਪਣੇ ਆਪ ਜਿਵੇਂ ਜਿਵੇਂ ਟਾਈਮ ਇਹਦਾ ਪੂਰਾ ਹੁੰਦਾ ਗਿਆ, ਡੇਢ ਮਹੀਨੇ ਦਾ ਸਮਾਂ ਜਿਹੜਾ ਘੱਟ ਸੀਗਾ ਉਹਦੇ ਵਿੱਚ ਜਿਹੜਾ ਤਕਰੀਬਨ ਕਈ ਇਹੋ ਜਿਹੇ ਚਾਂਸ ਹੋ ਜਾਂਦੇ ਆ ਕਿ ਉਦੋਂ ਪਸ਼ੂ ਧਾਰੀ ਪਾਈਦਾ।
ਹਾਂਜੀ, ਹਾਂ
ਕਈ ਪਸ਼ੂ ਸੱਤਾਂ ਮਹੀਨਿਆਂ 'ਚ ਵੀ ਜਿਹੜਾ ਬੱਚਾ ਸੁੱਟ ਦਿੰਦੇ ਆ ਤਾਂ ਧਾਰੀ ਪੈ ਜੇ ਪਸ਼ੂ, ਤਾਂ ਜਿਹਦੇ ਉਹਦਾ ਤਿੰਨ ਮਹੀਨੇ ਦਾ ਸਮਾਂ ਬਾਕੀ ਹੁੰਦਾ, ਸੱਤ ਪਲੱਸ ਤਿੰਨ ਦਸ ਹੋ ਗਏ, ਤਾਂ ਤਿੰਨਾਂ ਮਹੀਨੇ ਜਿਹੜਾ ਦੁੱਧ ਦੀ ਜਿਹੜੀ ਉਹਦੀ ਕਪੈਸਿਟੀ ਹੁੰਦੀ ਉੱਥੇ ਆਪਦੇ ਦੁੱਧ 'ਤੇ ਉਹ ਪਸ਼ੂ ਆ ਜਾਂਦਾ।
ਠੀਕ ਹੈ ਜੀ। ਲਓ ਜੀ, ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਸੰਧੂ ਸਾਹਿਬ ਇਹਦਾ ਬਵੰਜਾ ਹਜ਼ਾਰ ਰੁਪਈਆ।
ਅੱਛਾ ਜੀ,
ਇਹ ਕੋਈ ਝੋਟੀ ਤਾਂ ਵੈਸੇ ਡੇਢ ਲੱਖ ਨੂੰ ਵਿਕਦੀ ਸੀ, ਪਰ ਚਲੋ ਜੋ ਕਿਸਮਤ।
ਠੀਕ ਆ ਜੀ। ਝੋਟੀ ਬਿਲਕੁਲ ਆਪਣੇ ਸਮੇਂ ਤੇ ਦੋਸਤੋ ਸਹੀ ਸੁਣਦੀ ਤੇ ਜਿੰਨਾ ਮਰਜ਼ੀ ਮੁੱਲ ਵੀਰਾਂ ਦਾ ਵੀ ਆਪਾਂ ਕਰਦੇ, ਪਰ ਅੱਜ ਜਿਹੜੀ ਆ ਬਵੰਜਾ ਹਜ਼ਾਰ ਦੀ ਹੈ, ਠੀਕ ਹੈ ਜੀ। ਸੋ ਦੁੱਧੋਂ ਜਿਹੜਾ ਵੀਰ ਅੱਗੇ ਤੋਰ ਲੂਗਾ, ਬਾਕੀ ਸਮਾਂ ਪਾ ਕੇ ਦੁੱਧ ਹੋਰ ਵੀ ਵੱਧ ਜਾਊਗੀ। ਫਿਲਹਾਲ ਹੁਣ ਜਿੰਨਾ ਦੁੱਧ ਥੱਲੇ ਹੈਗਾ ਚਵਾਈ ਉਹ ਤੁਹਾਨੂੰ ਦੱਸ ਦਿੱਤਾ। ਇਹ ਆ ਗਈ ਝੋਟੀ ਬੂਰੀ ਜੀ।
ਇਹ ਬੁਰੀ ਆ ਗਈ ਸੰਧੂ ਸਾਹਿਬ, ਚੰਗੀ ਸ਼ੌਕੀਨ ਆ
ਅੱਛਾ ਜੀ, ਅੱਛਾ ਜੀ। ਲਓ ਵੀ ਦੋਸਤੋ, ਠੀਕ ਆ, ਬੂਰੀ ਆਹ ਝੋਟੀ ਆਈ ਆ ਵੀਰ ਦੇ ਕੋਲ, ਲਾਲ ਬੂਰੀ ਆ ਦੋਸਤੋ, ਤਿਲਾਂ ਵਾਲੀ, ਠੀਕ ਆ। ਮਗਰਲੇ ਪੈਰ ਥੋੜ੍ਹੇ ਥੋੜ੍ਹੇ ਜਿਹੜੇ ਦੋਸਤੋ ਗਿੱਟਿਆਂ ਤੋਂ ਉੱਪਰ ਜਿਹੜੇ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਹੈ ਜੀ। ਮਗਰਲੇ ਪੈਰ ਧੋਤੇ ਆ ਤੇ ਹਾਈਟ ਕੱਦ ਫੁੱਲ ਵੱਡੀ, ਸਿੰਗੀ ਸੁੰਗੀ ਬਹੁਤ ਸੋਹਣੀ।
ਬਿਲਕੁਲ। ਅੱਖ ਅੱਖਾਂ ਦੋਨੇ ਨੀਲੀਆਂ ਨੇ, ਜਵਾਬ ਹੈਗੇ ਆ, ਚਾਰੇ ਪੈਰਾਂ ਤੇ ਆ, ਤਾਂ ਸ਼ਾਇਦ ਇਹਦੇ ਸੂਹ ਤੇ ਵੀ ਨਿਸ਼ਾਨ ਹੈਗਾ ਥੋੜਾ ਜਿਹਾ।
ਹਾਂ
ਬਿਲਕੁਲ ਨੀਲੀ ਦੇ ਬੱਚੇ ਆਪਾਂ ਇਹਦੇ ਤੋਂ ਲੈ ਸਕਦੇ ਆ।
ਹਾਂ, ਅੱਗੇ ਬਣੀ ਬੁਣੀ ਆਈ ਜੀ, ਠੀਕ ਹੈ ਜੀ।
ਨਹੀਂ ਸੰਧੂ ਸਾਹਿਬ ਨਹੀਂ ਬਣੀ।
ਤੇ ਅੱਗੇ ਜਿਹੜੇ ਦੋਸਤੋ ਬਣੀ ਨਹੀਂ, ਠੀਕ ਹੈ, ਆਸ ਨਹੀਂ ਹੋਏਗੀ ਕੋਈ ਵੀਰ, ਬਿਲਕੁਲ ਖਾਲੀ ਸਮਝ ਕੇ ਹੀ ਸੌਦਾ ਤੁਸੀਂ ਕਰ ਸਕਦੇ ਜੇ। ਹਾਈਟ ਕੱਦ ਵੇਖੋ, ਫੁੱਲ ਵੱਡੀ ਪੂਰੀ ਨੀਲੀ ਦੀ, ਠੀਕ ਹੈ ਜੀ। ਅੱਖ ਉੱਖ ਬਿੱਲੀ ਆ, ਮੱਥਾ ਬੱਲਾ, ਮਗਰਲੇ ਪੈਰ ਵਾਈਟ ਹੈ, ਠੀਕ ਆ।
ਜਵਾਬ ਜਿੰਨਾ ਵੀ ਆ ਦੋਸਤੋ ਪੂਰਾ ਹੈਗਾ, ਠੀਕ ਆ। ਆਹ ਦੇਖੋ, ਤੇ ਅਫਸਰ ਝੋਟੀ ਆ ਜਿਹੜੀ ਦੋਸਤੋ, ਠੀਕ ਆ। ਉਮਰ ਕੋਈ ਹੋਊਗੀ ਮੈਨੂੰ ਲੱਗਦਾ ਤਿੰਨ ਸਾਲ ਤੋਂ ਉੱਤੇ ਹੋਊਗੀ, ਤਿੰਨ ਸਾਢੇ ਤਿੰਨ ਸਾਲ ਦੀ।
ਹਾਂ, ਸਾਢੇ ਤਿੰਨ ਚਾਰ ਦੇ ਲਾਗੇ ਬੰਨੇ ਹੋਊਗੀ।
ਠੀਕ ਆ,
ਬਾਕੀ ਸੰਧੂ ਸਾਹਿਬ ਚੰਗੀ ਆ ਜਿੰਨੀ ਵੀ ਹੈ।
ਠੀਕ ਆ। ਕੀ ਮੁੱਲ ਰਹੇ ਰਹੂਗਾ ਜੀ ਇਹਦਾ, ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ ਸਾਢੇ ਅਠੱਤੀ ਹਜ਼ਾਰ ਵਿੱਚੋਂ ਛੋੜ ਹੋਊਗੀ।
ਸਾਢੇ ਅਠੱਤੀ ਚੋਂ।
ਬਿਲਕੁਲ ਜੀ।
ਠੀਕ ਹੈ ਜੀ, ਸਾਢੇ ਅਠੱਤੀ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਛੱਪਾ ਹੋ ਜਾਊਗਾ ਮਾਨ ਤਾਨ, ਠੀਕ ਹੈ ਜੀ। ਤੇ ਝੋਟੀ ਫੁੱਲ ਰੱਜ ਕੇ ਫੁੱਲ ਵੱਡੀ ਉੱਚੀ ਆ, ਠੀਕ ਆ।
ਸੰਧੂ ਸਾਹਿਬ ਇਹ ਇਹ ਵੈੜ ਆ, ਜਰਸੀ ਦਾ ਪੱਖ ਰੱਖਦੀ ਆ,
ਜਰੀ ਲਓ ਜੀ,
ਚੋਣ ਚਾਣ ਬਹੁਤ ਵਧੀਆ।
ਠੀਕ ਆ।
ਸੂਈ ਨੂੰ ਸੰਧੂ ਸਾਹਿਬ ਅੱਜ ਪੰਦਰਾਂ ਦਿਨ,
ਹਾਂਜੀ,
ਦੁੱਧ ਇਹਦੇ ਥੱਲੇ ਦਸ ਸਾਢੇ ਦਸ।
ਠੀਕ ਹੈ। ਪੰਦਰਾਂ ਦਿਨਾਂ ਦੀ ਸੂਈ ਆ ਦੋਸਤੋ, ਦਸ ਸਾਢੇ ਦਸ ਕਿਲੋ ਜਿਹੜਾ ਦੁੱਧ ਹਾਜ਼ਰ ਆ, ਠੀਕ ਆ। ਬਿਲਕੁਲ ਤਿਆਰ ਦੁੱਧ ਆ ਜਿਹੜਾ ਦਸ ਸਾਢੇ ਦਸ ਕਿਲੋ।
ਤੇ ਸੰਧੂ ਸਾਹਿਬ ਬੱਚਾ ਇਹਦਾ ਮਰ ਗਿਆ, ਠੀਕ ਆ, ਤੇ ਚੰਗੀ ਆ ਵੱਛੀ।
ਆਹਾ, ਠੀਕ ਹੈ ਜੀ,
ਇਹਦੇ ਦੁੱਧ ਦੀ ਜਿਹੜੀ ਫੈਟ ਆ ਸੰਧੂ ਸਾਹਿਬ ਛੇ ਸਾਢੇ ਛੇ ਆਉਂਦੀ ਆ ਇਸ ਟਾਈਮ,
ਠੀਕ ਹੈ ਜੀ।
ਮੱਝਾਂ ਵਾਂਗੂ।
ਹਾਂ ਠੀਕ ਹੈ ਜੀ। ਬੱਚਾ ਇਹਦਾ ਮਰਿਆ ਦੋਸਤੋ, ਬਾਕੀ ਦੁੱਧ ਜਿਹੜਾ ਦਸੋਂ ਬਾਹਰ ਆ, ਠੀਕ ਆ। ਦਸ ਤੋਂ ਬਾਹਰ ਜਿਹੜਾ ਦੁੱਧ ਜਿਹੜਾ ਹੁਣ ਚੱਲਦੀ ਪਈ ਹੈ,
ਹੂੰ ਆ ਦਿਖਾ ਦਿਓ।
ਠੀਕ ਹੈ ਜੀ।
ਹਾਂ, ਬਾਕੀ ਤੁਸੀਂ ਚੈੱਕ ਕਰੋ, ਬਿਲਕੁਲ ਸੀਲ ਸਾਊ ਆ। ਹਾਂ,
ਆਹ ਲਓ ਜੀ। ਅੱਛਾ ਜੀ, ਹਰਵੇਲ ਬਾਈ ਕਿੰਨਾ ਮੁੱਲ ਇਹਦਾ ਰਹੂਗਾ?
ਮੁੱਲ ਸੰਧੂ ਸਾਹਿਬ ਸਾਢੇ ਬੱਤੀ ਹਜ਼ਾਰ, ਸਾਢੇ ਬੱਤੀ ਹਜ਼ਾਰ ਉਹਦੇ ਚ ਮਾਨਤਾਨ ਕੀਤਾ ਜਾਊਗਾ।
ਹੈਂ? ਅੱਛਾ ਜੀ, ਠੀਕ ਹੈ ਜੀ। ਤੇ ਪਸ਼ੂ ਅੱਜ ਇਹੋ ਸੀ ਆਪਣੇ ਕੋਲ ਜੀ?
ਇਹੀ ਹੈ ਸੰਧੂ ਸਾਹਿਬ।
ਤੇ ਬੋਲ ਕੇ ਨੰਬਰ ਹਰਵੇਲ ਬਾਈ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਅੱਜ ਬਿਲਕੁਲ ਇਸ ਕਵਰ ਕਵਰੇਜ ਵਿੱਚ ਆਪਾਂ ਤੁਹਾਨੂੰ ਜਿਹੜੇ ਤਿੰਨ ਪਸ਼ੂ ਦਿਖਾਤੇ ਆ, ਠੀਕ ਹੈ ਜੀ। ਤਿੰਨ ਪਸ਼ੂ ਆ, ਬੂਰੀ ਦਿਖਾਤੀ ਆ ਇੱਕ ਜਿਹੜੀ ਬਿਲਕੁਲ ਘਟ ਕੇ ਥੋੜਾ ਟਾਈਮ ਸੂਈ ਆ, ਉਹ ਝੋਟੀ ਦਿਖਾਤੀ ਆ, ਬਿਲਕੁਲ ਘਰ ਦੀ ਹੋਮ ਬਰੀਡ ਸੀ ਵੀਰ ਦੀ, ਉਹ ਝੋਟੀ ਦਿਖਾਤੀ ਆ ਫੁੱਲ ਵੱਡੇ ਹਾਈਟ ਕੱਦ ਦੀ।
ਸੰਧੂ ਸਾਹਿਬ ਉਹ ਝੋਟੀ ਤਾਂ ਜਿਹੜਾ ਵੀ ਵੀਰ ਸੱਜਣ ਲਿਜਾਂਦਾ ਦੁੱਧ ਤੇ ਵੀ ਪੂਰੇ ਲੈਵਲ ਤੇ ਆਊਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੀ ਵਾਧੇ ਬਣਦੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਇਹ ਹੈ ਕਿ ਸੰਧੂ ਸਾਹਿਬ ਵੱਢਣ ਵਾਲਿਆਂ ਨੇ ਵੀ ਪੈਸੇ ਤਾਂ ਚਲੋ ਜਿੰਨੇ ਆਪਾਂ ਮੰਗੇ ਉਸ ਤੋਂ ਵੱਧ ਵੀ ਲੱਗਦੇ ਆ, ਪਰ ਆਪਾਂ ਕਹਿੰਦੇ ਵੀ ਕਿਸੇ ਸੱਜਣ ਕੋਲੇ ਘਰੇ ਜਾਵੇ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਇਹ ਜਿਹੜੇ ਦੋਸਤੋ ਪਸ਼ੂ ਸੀਗੇ, ਠੀਕ ਆ, ਅੱਜ ਨਗ ਤਾਂ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਸੱਤ ਨਗ ਸੀਗੇ। ਬਾਕੀ ਤੁਸੀਂ ਆਣ ਕੇ ਇੱਕ ਵਾਰੀ ਵਿਜ਼ਿਟ ਕਰਕੇ ਦੋਸਤੋ ਤਸੱਲੀ ਕਰ ਲਿਓ, ਸਾਰੇ ਪਸ਼ੂ ਚੰਗੇ ਆ, ਠੀਕ ਆ। ਸੋਏ ਸਵਾਏ ਆ ਜਿਹੜੇ ਪਸ਼ੂ ਬਿਲਕੁਲ ਤਿਆਰੀ ਤੇ ਆ, ਸੋਏ ਸਵਾਏ ਦੁੱਧ ਆਪਦਾ ਦੋ ਡੰਗ ਚੁਆਈ ਕਰਕੇ ਤਸੱਲੀ ਕਰ ਲਿਓ, ਠੀਕ ਆ। niliravi ਦੀ ਬਿਲਕੁਲ ਜਿਹੜੀ ਆ ਦੋਸਤੋ ਤੁਹਾਨੂੰ ਸਟਾਰਟਿੰਗ ਤੋਂ ਦੋ ਮੱਝਾਂ ਦਿਖਾਈਆਂ ਆਪਾਂ, ਠੀਕ ਆ, ਦੋ ਝੋਟੀਆਂ ਦਿਖਾਈਆਂ ਨੇ। ਇਹਨਾਂ ਦੀ ਨਿਰਖ ਪਰਖ ਆਪਦੀ ਕਰ ਸਕਦਾ ਕੋਈ ਵੀਰ, ਬਹੁਤੇ ਵੀਰ ਸ਼ੌਕੀਨ ਆ, ਕਾਫੀ ਡਿਮਾਂਡ ਕਰਦੇ ਨੇ niliravi ਦਾ ਪਸ਼ੂ ਖਰੀਦਣ ਦੀ, ਤੁਸੀਂ ਜ਼ਰੂਰ ਜਿਹੜਾ ਸੰਪਰਕ ਕਰ ਲਿਓ, ਠੀਕ ਆ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।